ਸਤਿ ਸ਼੍ਰੀ ਅਕਾਲ ਜੀ। ਜਿਹੜੇ ਨਿਸ਼ਾਨ ਸਾਹਿਬਾਂ ਤੋਂ ਜਿਨ੍ਹਾਂ ਨੂੰ ਤਕਲੀਫ ਹੈ ਉਹ ਵੇਖ ਲੈਣ। ਆ ਗੁਰੂ ਸਾਹਿਬ ਦਾ ਸਰੂਪ ਜਾ ਰਿਹਾ, ਨਿਸ਼ਾਨ ਸਾਹਿਬ ਲੱਗੇ ਜਾ ਰਹੇ ਆ। ਤੇ ਦੇਖੋ ਸਾਡੇ ਸਿੱਖ ਭਰਾ foujiveer ਜਾ ਰਹੇ ਨੇ। ਸੋ ਗੁਰੂ ਮਹਾਰਾਜ ਦੀ ਅਗਵਾਈ ਦੇ ਵਿੱਚ ਸਾਡੀ ਫੌਜ, ਸਾਡੀ ਭਾਰਤੀ Army ਜਾ ਰਹੀ ਹੈ। ਉਹ ਲੋਕ ਜ਼ਰੂਰ ਵੇਖਣ ਜਿਹੜੇ ਸਿਰਫ ਨਿਸ਼ਾਨ ਸਾਹਿਬ ਤੋਂ ਬਾਅਦ ਹੀ ਕਹਿਣ ਲੱਗ ਜਾਂਦੇ ਆ ਵੀ ਨਹੀਂ ਜੀ ਨਿਸ਼ਾਨ ਸਾਹਿਬ ਲਾ ਦਿਓ ਜੀ, ਸਾਨੂੰ ਹੋਰ ਤਰ੍ਹਾਂ ਦੇਖਦੇ ਆ। ਤੇ ਇਹ ਬਾਈ ਜੀ ਯੋਧੇ ਨੇ, ਇਹ ਸਾਡੇ ਫੌਜੀ ਜਵਾਨ ਸਾ- ਸਾਡੀ ਸਿੱਖ ਰੈਜੀਮੈਂਟ ਦੀ ਪਲਟਨ ਜਾ ਰਹੇ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ। ਵੇਖ ਸਕਦੇ ਹੋ ਤੁਸੀਂ ropar ਦੀਆਂ ਤਸਵੀਰਾਂ ਨੇ ਇਹ। ਸਾਫ਼ ਤੌਰ ਤੇ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹੋਣੇ। ਔਰ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਸਰੂਪ, ਮਹਾਰਾਜ ਜੀ ਦਾ ਸਰੂਪ, ਨਿਸ਼ਾਨ ਸਾਹਿਬ ਲੱਗੇ ਹੋਏ ਗੱਡੀ ਦੇ ਉੱਤੇ ਫੁੱਲਾਂ ਦੇ ਨਾਲ ਸਜਾਈ ਹੋਈ, ਤੇ ਫਿਰ ਪਿੱਛੇ ਪਿੱਛੇ ਬਾਕੀ ਦੇ ਫੌਜੀ ਜਵਾਨ ਜਾ ਰਹੇ ਨੇ। ਸੋ ਵੇਖੋ ਤਸਵੀਰਾਂ। ਤਾਂ ਘੱਟੋ ਘੱਟ ਉਹ ਲੋਕ ਤਾਂ ਜ਼ਰੂਰ ਵੇਖਣ ਜਿਹੜੇ ਸਿੱਖਾਂ ਨੂੰ ਅੱਤਵਾਦੀ ਦੱਸਦੇ ਨੇ। ਇਹ ਦੇਸ਼ ਦੇ ਰਾਖੇ ਨੇ। ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਹੋਈਆਂ ਨੇ, ਪਰ ਉਹਦੇ ਬਾਵਜੂਦ ਵੀ ਬਾਈ ਜੀ ਸਿੱਖਾਂ ਨੂੰ ਇੱਕ ਨਫ਼ਰਤ ਦੇ ਨਾਲ ਵੇਖਿਆ ਜਾਂਦਾ ਹੈ। ਪਰ ਪਰਮਾਤਮਾ ਮਿਹਰ ਕਰੇ ਸਭਨਾਂ ਨੂੰ, ਲੀਡਰਾਂ ਨੂੰ ਖਾਸ ਤੌਰ ਤੇ ਸੁਮੱਤ ਬਖਸ਼ੇ। ਵੇਖ ਸਕਦੇ ਹੋ ਕਿੰਨੀ ਲੰਬੀ ਕਤਾਰ ਤੇ ਮੋਹਰੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ, ਗੁਰੂ ਸਾਹਿਬ ਅਗਵਾਈ ਕਰ ਰਹੇ ਨੇ। ਗੁਰਦੁਆਰਾ ਸ੍ਰੀ ਭੱਠਾ ਸਾਹਿਬ ਤੋਂ ਚੱਲ ਕੇ ਇਹ ਗੱਡੀਆਂ ਹੁਣ ਅੱਗੇ ਵੱਲ ਵਧ ਰਹੀਆਂ ਨੇ। ਫੌਜੀ ਭਰਾ ਸਾਡੇ।
ਚੜ੍ਹਦੀ ਕਲਾ ਜੀ, ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚਲੋ, ਕਿ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਏ ਜੀ? ਭੱਠਾ ਸਾਹਿਬ ਤੋਂ, ਠੀਕ ਹੈ ਜੀ। ਮਹਾਰਾਜ ਦਾ ਸਰੂਪ ਅੱਗੇ। ਧੰਨਵਾਦ ਜੀ, ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ। ਸੋ ਪਿੱਛੇ ਟ੍ਰੈਫਿਕ ਰੋਕ ਦਿੱਤੀ ਗਈ ਸੀ ਕਿਉਂਕਿ ਸਾਡੇ ਭਰਾਵਾਂ ਨੇ ਇੱਥੋਂ ਲੰਘਣਾ ਸੀਗਾ ਤੇ ਸਤਿਕਾਰ ਇਹਨਾਂ ਦਾ, ਕਿਉਂਕਿ ਇਹਨਾਂ ਵੀਰਾਂ ਕਰਕੇ, ਇਹਨਾਂ ਯੋਧਿਆਂ ਕਰਕੇ ਅੱਜ ਅਸੀਂ ਆਪਣੀਆਂ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਹਾਂ। ਸੋ ਖਾਸ ਕਰਕੇ ਵੀਡੀਓ ਮੈਂ ਉਹਨਾਂ ਵੀ ਲੋਕਾਂ ਲਈ ਬਣਾਈ ਜਿਹੜੇ ਸਿੱਖਾਂ ਨੂੰ ਇੱਕ ਨਫ਼ਰਤ ਦੇ ਨਾਲ ਵੇਖਦੇ ਆ, ਔਰ ਸਾਡੇ ਆਪਣੇ ਹੀ ਸਿੱਖ ਜਿਹੜੇ ਇਹ ਕਹਿ ਦਿੰਦੇ ਆ ਉਹ ਬਈ ਯਾਰ ਨਿਸ਼ਾਨ ਸਾਹਿਬ ਨਾ ਲਾਓ ਯਾਰ, ਵੀ ਇਹ ਅੱਤਵਾਦੀ ਦੇਖਦੇ। ਤਾਂ ਦੇਖੋ ਜੀ, ਸਾਡੀ ਦੇਸ਼ ਦੀ Army ਔਰ ਸਭ ਤੋਂ ਮੂਹਰੇ ਗੁਰੂ ਸਾਹਿਬ ਦਾ ਸਰੂਪ ਤੇ ਨਿਸ਼ਾਨ ਸਾਹਿਬ ਲੱਗੇ ਹੋਏ ਗੱਡੀ ਦੇ ਉੱਤੇ। ਬਹੁਤ ਧੰਨਵਾਦ ਜੀ।